crismas ਦੇ ਉਪਲਕਸ਼ ਦੇ ਵਿੱਚ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਗੋਲਡਨ ਗੇਟ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਅਤੇ ਉਸ ਤੋਂ ਬਾਅਦ ਪੂਰੇ ਕ੍ਰਿਸਚਨ ਭਾਈਚਾਰੇ ਵੱਲੋਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸ਼ੋਭਾਯਾਤਰਾ ਕੱਢੀ ਗਈ।
ਲਾਲਚ ਨੂੰ ਛੱਡ ਈਮਾਨ ਤੇ ਆ ਕਰ ਦਿਲ ਤੋਂ ਬੰਦਗੀ ਏ। ਤੁਸੀਂ ਤਾਰੇ ਵਾਂਗ ਚਮਕਣਾ ਸਾਰੇ ਚਾਹੁੰਦੇ ਹੋ, ਜੇ ਤਾਰੇ ਵਾਂਗੂ ਰਾਹ ਵਿਖਾਓ ਤਾਂ ਗੱਲ ਬਣਦੀ ਏ।
ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਸਾਰੇ ਇਸ ਹਲਕੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕੀਤਾ ਜਾ ਰਿਹਾ ਹੈ। ਸੋ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ, ਬਹੁਤ ਬਹੁਤ ਮੁਬਾਰਕਾਂ। ਗੋਡ ਬਲੈਸ you. ਪ੍ਰਭੂ ਬਹੁਤ ਬਹੁਤ ਬਰਕਤ ਦੇਵੇ। ਸੋ ਅੱਗੇ ਪ੍ਰਭੂ ਅਗਲਾ ਸਮਾਂ ਪ੍ਰਭੂ ਦੇ ਦਾਸ ਦੇ ਹੱਥ ਵਿੱਚ ਸੌਂਪਦੇ ਹਾਂ।
ਹਾਲੇਲੂਇਆ, ਹਾਲੇਲੂਇਆ। ਸੋ ਮੈਂ ਬੇਨਤੀ
ਪਾਸਟਰ ਰਾਜਾ ਜੀ। ਮੈਂ ਚਾਹਾਂਗਾ ਕਿ ਸਾਡੇ ਸੰਤ ਪਾਸਟਰ ਚਾਰਲਸ ਜੀ ਇਹਨਾਂ ਨੂੰ ਸਨਮਾਨਿਤ ਕਰਨ। ਧੰਨਵਾਦ।
ਰਾਜਾ ਜੀ, ਸਾਈਡ ਤੇ ਹੋਇਓ ਮਾੜਾ ਜਿਹਾ।
ਪਾਸਟਰ ਸਕੱਤਰ ਜੀ। ਮਕਬੂਲਪੁਰੇ ਤੋਂ ਗੁਰਵੰਤ ਰਾਜਾ ਜੀ, ਹਾਲੇਲੂਇਆ। ਸੰਤ ਪਾਸਟਰ ਚਾਰਲਸ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ।
ਮਸੀਹ ਦੇ ਸਾਮਰਥੀ ਨਾਂ ਦੀ ਪ੍ਰਾਰਥਨਾ ਨੂੰ ਮੰਗਦੇ ਆ, ਆਮੀਨ। Hallelujah, hallelujah, hallelujah.
ਜੋ ਕਿ ਆਪਣੇ ਕੀਮਤੀ ਸਮਾਂ ਕੱਢ ਕੇ ਇਸ ਜਗ੍ਹਾ ਤੇ ਪਹੁੰਚੇ ਨੇ ਔਰ ਜੋ ਕਿ welcome ਦੇ ਲਈ ਪਾਸਟਰ ਜੀ ਦੇ ਲੋਕ ਆਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਬਹੁਤ ਬਹੁਤ ਪਸੰਦ ਕਰਦੇ। ਸੋ ਜਿੰਨੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ
ਸੋ ਅੱਜ ਇਹ ਵਿਸ਼ਾਲ ਜੋ ਸ਼ੋਭਾਯਾਤਰਾ ਕੱਢੀ ਜਾ ਰਹੀ ਆ, ਇਸ ਸਬੰਧ ਵਿੱਚ ਕੱਢੀ ਜਾ ਰਹੀ ਆ ਕਿ ਜਿੰਨੇ ਵੀ ਜਿੰਨੇ ਵੀ ਧਰਤੀ ਦੇ ਵਸਨੀਕ ਨੇ ਔਰ ਖਾਸ ਕਰਕੇ ਜੋ ਅੰਮ੍ਰਿਤਸਰ ਧਰਤੀ ਦੇ ਉੱਤੇ ਜਿਨ੍ਹਾਂ ਨੇ ਇਸ ਧਰਤੀ ਤੇ ਜਨਮ ਲਿਆ ਹੈ, ਪਰਮੇਸ਼ਰ ਉਹਨਾਂ ਨੂੰ ਇੱਕ ਵੱਡਾ ਸੰਦੇਸ਼ ਦੇਣਾ ਚਾਹੁੰਦਾ ਆ।
ਪਾਸਟਰ ਵਿਕਰਮ ਜੀ, ਪਾਸਟਰ ਰਮੇਸ਼ ਜੀ ਅੱਗੇ ਆਉਣਗੇ, ਉਹਨਾਂ ਦਾ ਵੀ ਸਵਾਗਤ ਕਰੋ। ਸੋ ਇਹ ਯਾਦ ਮੇਰੇ ਪ੍ਰਿਯੋ, ਪ੍ਰਭੂ ਦੇ ਦਾਸ ਪਾਸਟਰ ਚੰਨ ਜੀ ਦਾ ਇਹ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਸਾਰੀਆਂ ਗੱਡੀਆਂ ਨੂੰ ਨਾਲ ਲੈ ਕੇ ਤੇ ਪ੍ਰਭੂ ਦੇ ਦਾਸਾਂ ਨੂੰ ਇੱਕ ਮੁੱਠ ਕਰਕੇ ਇਹ ਚੱਲ ਰਹੇ ਆ ਔਰ ਬੜੀ ਵੱਡੀ ਗੱਲ ਵਾ। ਜ਼ੋਰਦਾਰ ਤਾੜੀ ਲਗਾਈਏ ਪ੍ਰਭੂ ਦੇ ਬੰਦੇ ਦੇ ਲਈ। Very good, God bless you.
ਲਓ ਜੀ, ਸਾਡੇ ਮਕਬੂਲਪੁਰੇ ਦੀ ਆਨ ਤੇ ਸ਼ਾਨ ਸਾਡੇ ਗੁਰਵੰਤ ਗੁਰਵੰਤ ਰਾਜਾ ਜੀ। ਮੈਂ ਚਾਹੁੰਦਾ ਜ਼ੋਰਦਾਰ ਤਾਲੀ ਉਹਨਾਂ ਲਈ ਵਜਾ ਲਓ।
ਹੋਰ ਕਿਹੜੇ ਰਹਿ ਗਏ ਆ? ਪਾਸਟਰ ਜਗਪ੍ਰੀਤ ਜੀ ਆਏ।
ਦੇਖੋ ਜੀ, ਪ੍ਰਭੂ ਯੀਸ਼ੂ ਮਸੀਹ ਦਾ ਜੋ ਜਨਮ ਦਿਹਾੜਾ ਪੱਚੀ ਦਸੰਬਰ ਨੂੰ ਹੋਇਆ, ਚੌਵੀ ਦੀ ਰਾਤ ਨੂੰ ਪ੍ਰਭੂ ਯੀਸ਼ੂ ਨੇ ਜਨਮ ਲਿਆ ਔਰ ਪੱਚੀ ਨੂੰ ਪ੍ਰਭੂ ਯੀਸ਼ੂ ਦਾ crismas ਦਾ ਤਿਉਹਾਰ ਜਿਹੜਾ ਸਾਰੀ ਦੁਨੀਆ ਦੇ ਵਿੱਚ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਵਰਲਡ ਲੈਵਲ ਤੇ ਮਨਾਇਆ ਜਾਂਦਾ ਹੈ। ਔਰ ਅੱਜ ਉਸੇ ਖੁਸ਼ੀ ਦੇ ਵਿੱਚ ਜੋ ਅੱਜ ਇਸ ਗੋਲਡਨ ਗੇਟ ਤੋਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਉਹਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਜਿਹੜੀ ਆ ਸ਼ੋਭਾਯਾਤਰਾ ਅੱਜ ਇੱਥੋਂ ਕੱਢੀ ਜਾ ਰਹੀ ਹੈ, ਜਿਹੜੀ ਤਕਰੀਬਨ ਸ਼ਹਿਰ ਦੇ ਵਿੱਚੋਂ ਦੀ ਹੁੰਦੀ ਹੋਈ ਵਾਪਸ ਜਿਹੜੀ ਆ ਸੁਲਤਾਨ ਪਿੰਡ ਤੱਕ ਪਹੁੰਚੇਗੀ।
ਤਾਂ ਸ਼ੋਭਾਯਾਤਰਾ ਵਿੱਚ ਕੀ ਕੁਝ ਖਾਸ ਅੱਜ?
ਅੱਜ ਜਗ੍ਹਾ ਜਗ੍ਹਾ ਸਟੇਜਾਂ ਲੱਗੀਆਂ ਹੋਈਆਂ ਜੀ, ਉੱਥੇ ਜਗ੍ਹਾ ਜਗ੍ਹਾ ਥੋੜਾ ਪ੍ਰਚਾਰ ਦਾ ਵੀ ਹੋਏਗਾ, ਕੁਛ ਜਿਹੜੇ ਆ ਲੰਗਰ ਦਾ ਵੀ, ਖਾਣੇ ਦਾ ਬਹੁਤ ਜਗ੍ਹਾ ਜਗ੍ਹਾ ਇੰਤਜ਼ਾਮ ਹੈਗਾ, ਕੋਈ ਚਾਹ ਪਾਣੀ ਦਾ ਹੋਏਗਾ, ਠੀਕ ਹੈ ਜੀ। ਔਰ ਇੱਥੇ ਖਾਣੇ ਦਾ ਇੰਤਜ਼ਾਮ ਇੱਥੇ ਵੀ ਹੋਇਆ ਪਿਆ। ਅੱਗੇ ਜਿਸ ਤਰ੍ਹਾਂ ਪ੍ਰਭੂ ਦੀ ਅਗਵਾਈ ਹੋਏਗੀ, ਚੱਲਦੇ ਜਾਵਾਂਗੇ।
crismas ਡੇ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਕੀ ਖਾਸ ਮੈਸੇਜ ਆ ਤੁਹਾਡੇ ਵੱਲੋਂ?
ਅਸੀਂ ਅੱਜ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਜੋ ਅਸਮਾਨ ਨੂੰ ਛੱਡ ਕੇ ਆਇਆ, ਕਿਉਂਕਿ ਉਹਦੇ ਬਚਨ 'ਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ 'ਚ ਉਹਦੇ ਜੋ ਦੁਨਿਆਵੀ ਪਿਤਾ ਸੀਗੇ ਯੂਸਫ, ਉਹਨਾਂ ਨੂੰ ਇਹ ਖਬਰ ਦਿੱਤੀ ਗਈ ਸੀਗੀ ਕਿ ਅੱਜ ਤੁਹਾਡੇ ਲਈ, ਹਾਲੇਲੂਇਆ, ਤਾਂ ਉਹਦੇ ਬਾਰੇ 'ਚ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਖਬਰ ਆਈ ਕਿ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਜਿਹਦਾ ਨਾਮ ਯੀਸ਼ੂ ਹੋਏਗਾ। ਔਰ ਦੂਤ ਨੇ ਵੀ ਆ ਕੇ ਖਬਰ ਦਿੱਤੀ ਸੀ ਕਿ ਉਹ ਜਿਹਦਾ ਜੋ ਪੈਦਾ ਹੋਏਗਾ, ਜੋ ਪਿਤਾ ਸੀ ਉਹਨਾਂ ਨੂੰ ਕਿਹਾ ਕਿ ਉਹਦਾ ਨਾਮ ਯੂਸਫ ਰੱਖਣਾ, ਕਿਉਂ ਜੋ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਟਕਾਰਾ ਦੇਵੇਗਾ। ਅੱਜ ਦਾ ਸਾਡਾ ਸਾਰੇ ਦੁਨੀਆ ਦੇ ਲੋਕਾਂ ਨੂੰ ਜਾਂ ਸਾਡੇ ਸ਼ਹਿਰ ਵਾਸੀਆਂ ਨੂੰ, ਪਹਿਲਾਂ ਤਾਂ ਸਾਡੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਉੱਤੇ ਬਹੁਤ ਬਹੁਤ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਔਰ ਪ੍ਰਭੂ ਯੀਸ਼ੂ ਮਸੀਹ ਕਿਸੇ ਇੱਕ ਜਾਤੀ ਵਾਸਤੇ ਨਹੀਂ, ਕਿਸੇ ਮਜ਼ਹਬ ਵਾਸਤੇ ਨਹੀਂ, ਬਲਕਿ ਸਾਰੀ ਦੁਨੀਆ ਦਾ ਮੁਕਤੀਦਾਤਾ ਹੋ ਕੇ ਅਸਮਾਨ ਤੋਂ ਧਰਤੀ ਦੇ ਉੱਤੇ ਆਏ ਨੇ। ਔਰ ਜਿਹੜਾ ਵੀ ਉਹਨਾਂ ਨੂੰ ਕਬੂਲ ਕਰਦਾ, ਜਿਹੜਾ ਯੀਸ਼ੂ ਕੋਲ ਆਉਂਦਾ ਹੈ, ਪ੍ਰਭੂ ਉਹਦੇ ਪਾਪਾਂ ਨੂੰ ਮਾਫ ਕਰ ਦਿੰਦਾ ਹੈ। ਪ੍ਰਭੂ ਯੀਸ਼ੂ ਮਸੀਹ ਕੋਈ ਧਰਮ ਚੇਂਜ ਕਰਨ ਵਾਸਤੇ ਨਹੀਂ ਆਇਆ, ਪ੍ਰਭੂ ਯੀਸ਼ੂ ਮਸੀਹ ਇਨਸਾਨ ਦੇ ਦਿਲਾਂ ਨੂੰ ਚੇਂਜ ਕਰਨ ਵਾਸਤੇ ਆਇਆ ਕਿ ਇਨਸਾਨ ਜਿਹੜਾ ਹੈ ਪਾਪ ਦੀ ਦਲਦਲ ਦੇ ਵਿੱਚੋਂ ਨਿਕਲੇ, ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲੇ। ਔਰ ਪ੍ਰਭੂ ਯੀਸ਼ੂ ਮਸੀਹ ਚਾਹੁੰਦੇ, ਕਿਉਂਕਿ ਉਹਦਾ ਨਾਮ ਹੀ ਮੁਕਤੀਦਾਤਾ ਹੈ, ਉਹ ਚਾਹੁੰਦਾ ਹੈ ਕਿ ਹਰੇਕ ਇਨਸਾਨ ਆਪਣੇ ਪਾਪਾਂ ਤੋਂ ਮੁਕਤੀ ਪਾਏ ਔਰ ਪਰਮੇਸ਼ਰ ਦੇ ਵਿੱਚ ਆਪਣਾ ਜੀਵਨ ਬਤੀਤ ਕਰੇ।
ਪਾਸਟਰ ਜੀ, ਜਿਹੜਾ ਕ੍ਰਿਸਚੀਅਨ ਕਮਿਊਨਿਟੀ ਦਾ ਬੜਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਉਹਨਾਂ ਨੂੰ?
ਜੀ, ਦੇਖੋ, ਜੋ ਵੀ ਵਿਰੋਧ ਹੋ ਰਿਹਾ, ਵਿਰੋਧ ਕਰਨਾ ਜਿਹੜਾ ਹੈ, ਉਹ ਜੋ ਵੀ ਕਰ ਰਹੇ ਨੇ, ਗਲਤ ਕਰ ਰਹੇ ਨੇ, ਕਿਉਂਕਿ ਪ੍ਰਭੂ ਯੀਸ਼ੂ ਮ- ਅਸੀਂ ਬਹੁਤ ਸਾਰੇ ਲੋਕ ਸੋਚ ਸੋਚਦੇ ਨੇ ਕਿ ਲਓ ਜੀ, ਇਹ ਪੈਸਾ ਦੇ ਕੇ ਧਰਮ ਚੇਂਜ ਕਰ ਰਿਹਾ। ਜੇ ਐਸਾ ਕੁਝ ਵੀ ਨਹੀਂ ਹੈ। ਅੱਜ ਤੱਕ ਕੋਈ ਸਬੂਤ ਮਿਲਿਆ ਨਹੀਂ, ਕੋਈ ਵੀ ਬੰਦਾ ਐਸਾ ਕਿਸੇ ਦਾ ਮਿਲਿਆ ਨਹੀਂ ਬਿਆਨ ਕਿ ਕਿਸੇ ਨੂੰ ਪੈਸੇ ਦਿੱਤੇ ਹੋਣ। ਐਸਾ ਕੁਝ ਵੀ ਨਹੀਂ ਹੈ। ਲੇਕਿਨ ਕੋਈ ਵਿਰੋਧ ਵਾਲੀ ਕੋਈ ਗੱਲ ਹੈ ਨਹੀਂ ਹੈ। ਪਤਾ ਨਹੀਂ ਕਿਉਂ ਐਸੇ ਲੋਕਾਂ ਦੇ ਮਨ ਦੇ ਵਿੱਚ ਹੈਗਾ ਕਿ ਕਿਉਂ ਕਰ ਰਹੇ ਨੇ।
ਮੇਰਾ ਨਾਮ ਚਰਨਜੀਤ ਕੁਮਾਰ ਹੈ ਜੀ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਪ੍ਰੈਜ਼ੀਡੈਂਟ ਹਾਂ।
ਸਾਹਮਣੇ ਦੇਖੋ।
ਮੇਰੇ ਨਾਲ ਮੇਰੇ ਵੀਰ ਪਵਨ ਸਬਰਵਾਲ ਜੀ, ਜੋ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਚੇਅਰਮੈਨ ਨੇ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਭ ਮਿਲ ਕੇ ਜ਼ਿੰਦਾ ਖੁਦਾ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਤੇ ਇਹ ਸ਼ੋਭਾ ਯਾਤਰਾ ਲੈ ਕੇ ਚੱਲ ਰਹੇ ਹਾਂ। ਔਰ ਸਾਡੇ ਵਿੱਚ ਸਾਡੇ ਸੰਤ ਪਾਸਟਰ ਸੀ ਐਲ ਚਾਰਲਸ ਜੀ ਔਰ ਹੋਰ ਦੂਰੋਂ ਦੂਰੋਂ ਆਏ ਸੰਤ ਸਾਹਿਬਾਨ ਸਾਡੇ ਵਿੱਚ ਪਹੁੰਚੇ ਆ। ਔਰ ਮੇਰੇ ਨਾਲ ਸ੍ਰੀ ਸੁਖਦੇਵ ਗਿੱਲ ਜੀ ਪਾਸਟਰ ਜੀ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ ਇਸ ਸਾਰੇ ਅ, ਸ਼ੋਭਾ ਯਾਤਰਾ ਦੇ ਵਿੱਚ, ਜਿਨ੍ਹਾਂ ਦੇ ਦੁਆਰਾ ਸਾਰਾ ਇੰਤਜ਼ਾਮ ਕੀਤਾ ਗਿਆ। ਪ੍ਰਭੂ ਨੇ ਕਿਰਪਾ ਕੀਤੀ ਹੈ ਔਰ ਪ੍ਰਸ਼ਾਸਨ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ ਔਰ ਬਹੁਤ ਸੰਗਤ ਵੀ ਹੁੰਮ ਹੁਮਾ ਕੇ ਪਹੁੰਚੀ ਹੈ। ਸੋ ਮੈਂ ਧੰਨਵਾਦ ਕਰਦਾ ਪਹਿਲਾਂ ਤੇ ਜਿੰਨੇ ਵੀ ਤੁਸੀਂ ਮੀਡੀਆ ਕਰਮੀ ਆਏ ਹੋ, ਮੈਂ ਸਭ ਦਾ ਧੰਨਵਾਦ ਕਰਦਾ ਔਰ ਜਿੰਨੇ ਲੋਕ ਇਸ ਜਗ੍ਹਾ ਤੇ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਪੱਚੀ ਦਸੰਬਰ ਤੇ ਤੁਸੀਂ ਮਨਾ ਹੀ ਰਹੇ ਹੋ।
ਜੀ ਜੀ।
ਠੀਕ ਹੈ ਜੀ, ਉਹਦੇ ਇਲਾਵਾ ਤੁਸੀਂ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਸ਼ੋਭਾ ਯਾਤਰਾ ਦੇ ਮਾਧਿਅਮ ਨਾਲ?
ਦੇਖੋ ਜੀ, ਸਾਡਾ ਯੀਸ਼ੂ ਮਸੀਹ ਜੋ ਹੈ ਉਹ ਸ਼ਾਂਤੀ ਦਾ ਰਾਜਕੁਮਾਰ ਹੈ। ਉਹ ਸਾਡੇ ਲਈ ਪਿਆਰ ਦਾ ਸੰਦੇਸ਼ ਲੈ ਕੇ ਆਇਆ ਸੀ। ਅਸੀਂ ਉਸ ਮੈਸੇਜ ਨੂੰ, ਉਸ ਸੰਦੇਸ਼ ਨੂੰ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਧਰਮ ਨੇ ਉਹ ਸਾਰੇ ਇੱਕ ਹੋ ਕੇ ਚੱਲੀਏ, ਸਭ ਸ਼ਾਂਤੀ ਸ਼ਾਂਤੀ ਦਾ ਮੈਸੇਜ ਦਈਏ ਔਰ ਪਿਆਰ ਦੇ ਨਾਲ ਰਹੀਏ ਔਰ ਪਿਆਰ ਦੇ ਨਾਲ ਚੱਲੀਏ। ਕੋਈ ਵੀ ਕਿਸੇ ਦਾ ਵਿਰੋਧੀ ਨਾ ਹੋਵੇ, ਸਾਰੇ ਇੱਕ ਹੋ ਕੇ ਚੱਲੀਏ ਔਰ ਇੱਕ ਸਾ- ਸਾਡੇ ਦੇਸ਼ ਵਿੱਚ, ਸਾਡੇ ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਕਾਇਮ ਹੋਵੇ।
ਪਰ ਲਗਾਤਾਰ ਵਿਰੋਧ ਹੀ ਹੋ ਰਿਹਾ ਵਾ ਜੀ ਇਸ ਕਮਿਊਨਿਟੀ ਦਾ।
ਦੇਖੋ ਜੀ, ਗੱਲ ਇਦਾਂ ਕਿ ਵਿਰੋਧ ਕਰਨ ਵਾਲਿਆਂ ਦਾ ਧੰਨਵਾਦ ਕਰਦਾ ਔਰ ਅਸੀਂ ਵਿਰੋਧੀਆਂ ਨੂੰ ਪਿਆਰ ਕਰਨ ਵਾਲੇ ਹਾਂ, ਕਿਉਂਕਿ ਸਾਡੇ ਜ਼ਿੰਦਾ ਖੁਦਾ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਆਪਣੇ ਗੁਆਂਢੀ ਨੂੰ ਆਪਣੇ ਜਿੰਨਾ ਪਿਆਰ ਕਰੋ। ਸੋ ਇਹ ਸਾਰੇ ਸਾਡੇ ਭਾਈ ਆ, ਸਾਡੇ ਸਾਰੀਆਂ ਭੈਣਾਂ ਨੇ। ਅਸੀਂ ਜੋ ਵੀ ਵਿਰੋਧ ਕਰਦਾ, ਅਸੀਂ ਉਹਨਾਂ ਦੇ ਸਵਾਗਤ ਕਰਦੇ ਹਾਂ ਆਪਣੇ ਅ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਔਰ ਉਹਨਾਂ ਨਾਲ ਪਿਆਰ ਕਰਦੇ ਹਾਂ। ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਵਿਰੋਧ ਕਰਨ ਦਾ ਕੋਈ ਫਾਇਦਾ ਨਹੀਂ ਹੈ, ਬਲਕਿ ਪਰਮੇਸ਼ਵਰ ਦਾ ਧੰਨਵਾਦ ਕਰੋ। ਉਹ ਜ਼ਿੰਦਾ ਖੁਦਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇਣ ਵਾਲਾ ਪਰਮੇਸ਼ਵਰ ਹੈ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ ਪਾਸਟਰ ਸੁਖਦੇਵ ਗਿੱਲ, ਮੰਦਰ ਵਾਲੇ ਪਲਾਟ ਨਿਊ ਅੰਮ੍ਰਿਤਸਰ ਦੇ ਗੇਟ ਦੇ ਬਿਲਕੁਲ ਸਾਹਮਣੇ ਆ।
ਔਰ ਅੱਜ ਮੈਂ ਧੰਨਵਾਦ ਕਰਦਾ ਕਿ ਸਾਡੇ ਵਿੱਚ ਪ੍ਰਭੂ ਦੇ ਦਾਸ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਆ ਔਰ ਮੀਡੀਆ ਵੀ ਸਾਡੇ ਵਿੱਚ ਪਹੁੰਚੀ ਹੈ। ਅਸੀਂ ਗੋਲਡਨ ਗੇਟ ਤੋਂ ਸ਼ੋਭਾ ਯਾਤਰਾ ਨੂੰ ਲੈ ਕੇ ਚੱਲ ਰਹੇ ਹਾਂ। ਮੈਂ ਧੰਨਵਾਦ ਕਰਦਾ ਪਰਮੇਸ਼ਰ ਦਾ ਔਰ ਆਏ ਹੋਏ ਸਭ ਭੈਣ ਭਰਾਵਾਂ ਦਾ।
ਇਹ ਤੁਹਾਡੇ ਕਿੱਥੋਂ ਕਿੱਥੇ ਨਿਕਲੇਗੀ ਜੀ?
ਸਾਡੀ ਗੋਲਡਨ ਗੇਟ ਤੋਂ ਸ਼ੋਭਾ ਯਾਤਰਾ ਨਿਕਲ ਕੇ ਮਕਬੂਲਪੁਰਾ ਜਾਏਗੀ, ਮਹਿਤਾ ਰੋਡ, ਫਿਰ ਪੀਲੇ ਫਲੈਟਾਂ ਦੇ ਵਿੱਚੋਂ ਦੀ ਨਿਕਲਦੀ ਹੋਈ ਚਮਰੰਗ ਰੋਡ ਜਾਏਗੀ, ਸੁਲਤਾਨਵਿੰਡ ਗੇਟ, ਸੁਲਤਾਨਵਿੰਡ ਰੋਡ, ਸੁਲਤਾਨਵਿੰਡ ਪਿੰਡ, ਸੁਲਤਾਨਵਿੰਡ ਪਿੰਡ ਤੋਂ ਸਾਡੇ ਮੰਦਰ ਵਾਲੇ ਪਲਾਟ ਪੀਸੀਆਈ ਚਰਚ ਦੇ ਵਿੱਚ ਜਾ ਕੇ ਸਮਾਪਤ ਹੋਏਗੀ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਜੀ?
ਵੇਖੋ ਜੀ, ਸੰਗਤਾਂ ਅ, ਤਕਰੀਬਨ ਸਾਰੇ ਸ਼ਹਿਰ ਦੇ ਵਿੱਚੋਂ ਆ ਰਹੀਆਂ ਔਰ ਸ਼ਹਿਰ ਤੋਂ ਬਾਹਰ ਵੀ ਬਿਆਸ ਤੋਂ ਆ ਰਹੀਆਂ, ਰਈਏ ਤੋਂ, ਤਰਨਤਾਰਨ ਤੋਂ, ਬਟਾਲੇ ਵਾਲੀ ਸਾਈਡ ਤੋਂ, ਸਭ ਪਾਸਿਓਂ ਪ੍ਰਭੂ ਦੇ ਲੋਕ, ਪ੍ਰਭੂ ਦੇ ਦਾਸ ਪਹੁੰਚ ਰਹੇ ਜੀ।
ਪੁਲਿਸ ਦਾ ਕੀ ਪ੍ਰਬੰਧ ਹੈ ਜੀ ਤੁਹਾਡੀ ਝਾ- ਇਹਨੂੰ ਲੈ ਕੇ ਸ਼ੋਭਾ ਯਾਤਰਾ ਨੂੰ?
ਹਾਂਜੀ, ਬਹੁਤ ਸਾਰਾ ਸੋਹਣਾ ਪ੍ਰਬੰਧ ਹੈ ਔਰ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵਧੀਆ ਉਪਰਾਲਾ ਕੀਤਾ ਹੈ ਔਰ ਵਧੀਆ ਸਾਡਾ ਸਾਥ ਦਿੱਤਾ ਹੈ। ਮੈਂ ਪ੍ਰਸ਼ਾਸਨ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਜੀ।
ਕਿੰਨੇ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ, ਕਿੰਨੀਆਂ ਗੱਡੀਆਂ ਲੱਗੀਆਂ ਹੋਈਆਂ ਇਸ ਵੇਲੇ?
ਮੈਂ ਕਿਹਾ ਜੀ, ਕਾਫੀ ਬਹੁਤ ਸਾਰੀਆਂ ਗੱਡੀਆਂ ਲੱਗੀਆਂ ਹੋਈਆਂ। ਬੇਸ਼ੱਕ ਤੁਸੀਂ ਕੈਮਰਿਆਂ ਦੇ ਵਿੱਚ ਇਸ- ਵੇਖ ਸਕਦੇ ਹੋ, ਕਿਉਂਕਿ ਪ੍ਰਸ਼ਾਸਨ ਨੇ ਬਹੁਤ ਅ, ਭਰਵਾਂ ਹੁੰਗਾਰਾ ਦਿੱਤਾ ਹੈ, ਸਾਡਾ ਬਹੁਤ ਵੱਡਾ ਸਾਥ ਦਿੱਤਾ ਜੀ। ਔਰ ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਪ੍ਰਸ਼ਾਸਨ ਦਾ ਵੀ।
ਜਿਸ ਤਰ੍ਹਾਂ ਲਗਾਤਾਰ ਵਿਰੋਧ ਹੋ ਰਿਹਾ, ਕੋਈ ਡਰ ਪਿਆ ਕਿਸੇ ਤਰ੍ਹਾਂ ਦਾ?
ਹਾਂ, ਦੇਖੋ ਜੀ, ਵੇਖੋ, ਕਾਰਨ ਹੈ ਜਦ ਸਾਡਾ ਯਿਸੂ ਜੰਮਿਆ ਸੀ ਨਾ, ਇਹ ਵਿਰੋਧ ਉਦੋਂ ਵੀ ਹੋਇਆ ਸੀ ਜਦ ਪ੍ਰਭੂ ਯੀਸ਼ੂ ਮਸੀਹ ਇਸ ਸੰਸਾਰ ਦੇ ਉੱਤੇ ਆਪਣੇ ਕੰਮ ਨੂੰ ਔਰ ਪਰਮੇਸ਼ਵਰ ਦੇ ਕੰਮ ਨੂੰ ਸੰਪੂਰਨ ਕਰ ਰਹੇ ਸੀ। ਵਿਰੋਧ ਉਦੋਂ ਵੀ ਹੋਇਆ, ਵਿਰੋਧ ਅੱਜ ਵੀ ਹੋ ਰਿਹਾ ਹੈ। ਕੋਈ ਗੱਲ ਨਹੀਂ, ਕਿਉਂਕਿ ਜਿੱਥੇ ਪਿਆਰ ਹੈ ਉੱਥੇ ਕੜਵਾਹਟ ਹੋਣੀ ਵੀ ਜ਼ਰੂਰੀ ਹੈ, ਕਿਉਂਕਿ ਅਸੀਂ ਸਾਰੇ ਭਰਾ ਆ, ਅਸੀਂ ਸਾਰੇ ਭਰਾ ਆ। ਕੋਈ ਗੱਲ ਨਹੀਂ, ਜਦੋਂ ਇੱਕ ਘਰ ਦੇ ਵਿੱਚ ਪੰਜ ਸੱਤ ਭਰਾ ਇਕੱਠੇ ਹੁੰਦੇ ਆ, ਕਿਤੇ ਨਾ ਕਿਤੇ ਭਾਂਡੇ ਖੜਕਦੇ ਰਹਿੰਦੇ ਆ। ਕੋਈ ਗੱਲ ਨਹੀਂ, ਫਿਰ ਵੀ ਸਾਡਾ ਦਿਲੀ ਪਿਆਰ ਹੈ ਉਹਨਾਂ ਲੋਕਾਂ ਦੇ ਨਾਲ ਜਿਹੜੇ ਵਿਰੋਧ ਕਰ ਰਹੇ ਆ। ਅਸੀਂ ਦਿਲ ਤੋਂ ਉਹਨਾਂ ਦੇ ਨਾਲ ਪਿਆਰ ਕਰਦੇ ਹਾਂ ਜੀ।
ਠੀਕ ਹੈ ਜੀ।